ਨਾਬਾਲਗ ਲੜਕੀ ਨੇ ਗੁਆਂਢੀ ਤੇ ਕੱਪੜੇ ਪਾੜਨ ਤੇ ਇੱਜ਼ਤ ਨੂੰ ਹੱਥ ਪਾਉਣ ਦੇ ਇਲਜ਼ਾਮ ਲਗਾ ਦਿੱਤੇ ਨੇ। ਫਿਰੋਜ਼ਪੁਰ ਦੇ ਪਿੰਡ ਕਮਾਲਵਾਲਾ ਉਰਫ ਮੁੱਠੀਆਂ ਵਾਲਾ ਦਾ ਇਹ ਮਾਮਲਾ, ਜਿੱਥੇ ਇੱਕ ਗੁਆਂਢੀ ਵਿਅਕਤੀ ਦੇ ਵੱਲੋਂ ਗੁਆਂਢ ਦੇ ਵਿੱਚ ਰਹਿੰਦੀ ਨਾਬਾਲਗ ਲੜਕੀ ਦੀ ਇੱਜ਼ਤ ਨੂੰ ਹੱਥ ਪਾਉਣ ਦਾ ਇਹ ਮਾਮਲਾ ਸਾਹਮਣੇ ਆਇਆ, ਤਾਂ ਪੀੜਤ ਪਰਿਵਾਰ ਨੇ ਪ੍ਰੈਸ ਕਾਨਫਰੰਸ ਕਰਕੇ ਉਕਤ ਵਿਅਕਤੀ ਤੇ ਵੱਡੇ ਇਲਜ਼ਾਮ ਲਗਾਏ ਨੇ ਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਫਿਰੋਜ਼ਪੁਰ ਪ੍ਰੈਸ ਕਲੱਬ ਦੇ ਵਿੱਚ ਪ੍ਰੈਸ ਕਾਨਫਰੰਸ ਕਰਦਿਆਂ ਪੀੜਤ ਪਰਿਵਾਰ ਨੇ ਆਪਣੇ ਗੁਆਂਢ ਦੇ ਵਿੱਚ ਰਹਿੰਦੇ ਵਿਅਕਤੀ ਦੇ ਵਿਰੁੱਧ ਆਪਣੀ ਧੀ ਦੀ ਇੱਜ਼ਤ ਨੂੰ ਹੱਥ ਪਾਉਣ ਦੇ ਦੋਸ਼ ਲਗਾਏ ਨੇ ਤੇ ਉਕਤ ਵਿਅਕਤੀ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਹ ਵੀ ਕਿਹਾ ਗਿਆ ਹੈ ਕਿ ਉਕਤ ਵਿਅਕਤੀ ਦੇ ਵੱਲੋਂ ਪਰਿਵਾਰ ਨੂੰ ਨੁਕਸਾਨ ਪਹੁੰਚਾਉਣ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ। ਪਰਿਵਾਰ ਦਾ ਇਹ ਕਹਿਣਾ ਹੈ ਕਿ 4 ਜੂਨ ਨੂੰ ਉਹ ਆਪਣੇ ਖੇਤਾਂ ਦੇ ਵਿੱਚ ਕੰਮ ਕਰਨ ਦੇ ਲਈ ਗਏ ਤਾਂ ਉਕਤ ਵਿਅਕਤੀ ਦੇ ਦਾਦੇ ਦਾ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਭੋਗ ਸੀ ਤੇ ਉਸ ਦਾ ਪਰਿਵਾਰ ਦਾ ਇਹ ਕਹਿਣਾ ਹੈ ਕਿ ਮੇਰੀ ਵੱਡੀ ਲੜਕੀ ਤੇ ਲੜਕਾ ਫਿਰੋਜ਼ਪੁਰ ਪੜਨ ਵਾਸਤੇ ਗਏ ਹੋਏ ਸਨ। ਪਤਨੀ ਪਿੰਡ ਦੇ ਭੋਗ ਦੇ ਵਿੱਚ ਗਈ ਸੀ ਤੇ ਘਰ ਦੇ ਵਿੱਚ ਛੋਟੀ ਲੜਕੀ ਇਕੱਲੀ ਸੁੱਤੀ ਪਈ ਸੀ। ਗੁਆਂਢ ਦੇ ਵਿੱਚ ਰਹਿੰਦਾ ਇਹ ਸ਼ਖਸ ਦੁਪਹਿਰ ਨੂੰ ਕੋਠੇ ਦੇ ਰਾਹੀਂ ਘਰ ਦੇ ਵਿੱਚ ਦਾਖਲ ਹੋਇਆ, ਸੁੱਤੀ ਲੜਕੀ ਦੇ ਨਾਲ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰਦਾ ਹੈ। ਲੜਕੀ ਦੇ ਵੱਲੋਂ ਰੋਲਾ ਪਾਇਆ ਗਿਆ ਤੇ ਉਹ ਲੜਕੀ ਦੀ ਕੁੱਟਮਾਰ ਕਰਨ ਲੱਗਦਾ ਹੈ। ਲੜਕੀ ਦੇ ਕੱਪੜੇ ਤੱਕ ਪਾੜ ਦਿੱਤੇ ਜਾਂਦੇ ਨੇ ਤੇ ਲੜਕੀ ਦੇ ਨਾਲ ਜ਼ਬਰਦਸਤੀ ਕਰਨ ਲੱਗਦਾ ਹੈ ਤੇ ਲੜਕੀ ਆਪਣੀ ਜਾਨ ਬਚਾਉਣ ਦੇ ਲਈ ਰੋਲਾ ਪਾਉਂਦੀ ਹੈ ਤਾਂ ਨੇੜੇ ਕੰਮ ਕਰਦੇ ਲੋਕ ਭੱਜੇ ਘਰ ਵੱਲ ਨੂੰ ਆਉਂਦੇ ਨੇ ਤੇ ਉਹਨਾਂ ਨੂੰ ਵੇਖ ਕੇ ਉਕਤ ਵਿਅਕਤੀ ਕੋਠੇ ਤੇ ਭੱਜ ਜਾਂਦਾ ਹੈ। ਤੇ ਇਸ ਬਾਬਤ ਹੁਣ ਉਸ ਸ਼ਖਸ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਲੜਕੀ ਦੀ ਹਾਲਤ ਬੇਹੱਦ ਨਾਜ਼ੁਕ ਹੈ ਤੇ ਲੜਕੀ ਡਿਪਰੈਸ਼ਨ ਦੇ ਵਿੱਚ ਹੈ। ਉਹਨਾਂ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਪੀੜਤ ਪਰਿਵਾਰ ਦੇ ਬਿਆਨ ਅਜੇ ਤੱਕ ਕਲਮਬੰਦ ਨਹੀਂ ਹੋਏ, ਕਲਮਬੰਦ ਹੁੰਦੇ ਨੇ ਤਾਂ ਉਸ ਤੋਂ ਬਾਅਦ ਅਗਲੀ ਕਾਰਵਾਈ ਹੋਵੇਗੀ।
ਬਾਈ ਜੀ, ਇਸ ਮਾਮਲੇ ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਤਾਂ ਇਹੋ ਚਾਹੁੰਦੇ ਹਾਂ, ਸਾਨੂੰ ਇਨਸਾਫ ਚਾਹੀਦਾ ਤੇ ਉਹਨੂੰ ਸਜ਼ਾ ਚਾਹੀਦੀ, ਜਸ਼ਨ ਨੂੰ ਸਜ਼ਾ ਚਾਹੀਦੀ।
ਤੁਸੀਂ ਪੁਲਿਸ ਨਾਲ ਕੋਈ ਗੱਲਬਾਤ ਕੀਤੀ ਹੈ?
ਹਾਂਜੀ, ਕੰਪਲੇਨ ਕੀਤੀ ਆ ਜੀ। ਹਾਂਜੀ, ਦੂਜਾ ਪੁਲਿਸ ਆਂਦੀ 10 ਵਜੇ ਆ ਗਏ, 9 ਵਜੇ ਆ ਗਏ, ਸ਼ਾਮੀ ਆ ਗਏ, ਸੁਬਾਹ ਆ ਗਏ, ਪੁਲਿਸ ਨਹੀਂ ਆਈ ਜੀ।
ਕੀ ਜਵਾਬ ਦਿੱਤਾ ਪੁਲਿਸ ਨੇ?
ਹਾਂ, ਪੁਲਿਸ ਇਹੋ ਆਖੀ ਜਾਂਦੀ ਸੁਬਾਹ ਆ ਗਏ, ਸ਼ਾਮ ਆ ਗਏ, ਬਸ। ਮੈਂ ਕੱਲ ਥਾਣੇ ਵੀ ਜਾ ਕੇ ਆਇਆ। ਹਾਂਜੀ।
ਤੇ ਕੋਈ ਸੁਣਵਾਈ ਨਹੀਂ ਹੋ ਰਹੀ?
ਕੋਈ ਸੁਣਵਾਈ ਨਹੀਂ ਹੁੰਦੀ ਜੀ।
ਬੰਦੇ ਪਿੰਡ ਦੇ ਹੀ ਆ?
ਬੰਦੇ ਪਿੰਡ ਦੇ, ਗੁਆਂਢੀ ਸਾਡੇ, ਕੋਈ ਸੁਣਵਾਈ ਨਹੀਂ ਹੋਈ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਸਜ਼ਾ ਚਾਹੁੰਦੇ, ਬੱਚੇ ਨੂੰ ਸਜ਼ਾ ਹੋਵੇ ਉਹਨੂੰ। ਹਾਂਜੀ।
ਬਾਬਾ ਜੀ, ਕਿਹੜਾ ਪਿੰਡ ਆ ਤੁਹਾਡਾ? ਕੀ ਗੱਲਬਾਤ ਹੋਈ ਬੱਚੇ ਨਾਲ?
ਹਾਂਜੀ, ਸਾਡਾ ਮੁੱਠੇ ਵਾਲਾ ਪਿੰਡ ਆ ਤੇ 324 ਪਿੰਡ ਸਾਡਾ। ਸਾਡੇ ਇਦਾਂ ਵੀ ਅਸੀਂ ਭੋਗ ਤੇ ਗਏ ਸੀਗੇ, ਪਾਪਾ ਇਹਨਾਂ ਦੇ ਘਰੇ ਨਹੀਂ ਸੀ ਹੈਗੇ। ਸਰ, ਮੇਰੀਆਂ ਤਿੰਨ ਗੁੱਡੀਆਂ ਨੇ, ਇੱਕ ਕਾਕਾ ਏ ਤੇ ਬੱਚੇ ਘਰੇ ਇਕੱਲੇ ਛੱਡ ਕੇ ਗਈ ਸਾਂ। ਇਹਨੂੰ ਛੁੱਟੀਆਂ ਤੋਂ ਹੋ ਗਈਆਂ ਸਕੂਲ ਤੋਂ ਤੇ ਇਹਨਾਂ ਨੇ ਮੁੰਡੇ ਨੇ ਪੌੜੀਆਂ ਥਾਣੀ ਉੱਪਰ ਦੀ ਆਇਆ ਕੋਠੇ ਥਾਣੀ ਤੇ ਕੁੜੀ ਦੇ ਕੱਪੜੇ ਲਾਉਣ ਨੂੰ ਪੈ ਗਿਆ। ਤੇ ਹੁਣ ਜੇ ਅਸੀਂ ਇਹਨਾਂ ਨੇ ਇੱਜ਼ਤ ਸਾਡੀ ਰੋਲ ਦਿੱਤੀ ਸਾਰੀ ਵੀ ਇਹਨਾਂ ਨੇ ਆਪਾਂ ਨੂੰ, ਸਾਨੂੰ ਇਨਸਾਫ ਨਹੀਂ ਮਿਲਦਾ। ਪਿੰਡ ਵਾਲੇ ਇਹ ਕਹਿੰਦੇ ਨੇ ਵੀ ਤੁਸੀਂ ਰਾਜੀਨਾਮੇ ਨੂੰ ਆ ਜਾਓ। ਜੇ ਰਾਜੀਨਾਮੇ 'ਚ ਅਸੀਂ ਇਹ ਗੱਲ ਕਹੀ ਵੀ ਇਹਨੂੰ ਛਿੱਤਰਾਂ ਦਾ ਹਾਰ ਪਾ ਕੇ ਕਾਲਾ ਮੂੰਹ ਕਰਾਇਆ ਜਾਵੇ, ਉਹ ਕਹਿੰਦੇ ਸਾਡਾ ਮੁੰਡਾ ਮਰ ਜੂਗਾ। ਤੇ ਸਾਡਾ ਮੁੰਡਾ, ਉਹਨਾਂ ਦਾ ਮੁੰਡਾ ਮਰਦਾ ਹੈ ਤੇ ਸਾਡੀ ਗੁੜੀਆ ਕਹਿੰਦੀ ਵੀ ਜੇ ਤੁਸੀਂ ਮੈਨੂੰ ਇਨਸਾਫ ਨਾ ਦਿੱਤਾ ਤੇ ਮੈਂ ਦਵਾਈ ਪੀ ਕੇ ਮਰ ਜਾਣਾ।
ਮੈਨੂੰ ਮੇਰਾ ਹੱਕ ਨਹੀਂ, ਮੈਨੂੰ ਇਨਸਾਫ ਨਹੀਂ ਮਿਲਦਾ ਪਿਆ। ਤੇ ਜਿਹੜੇ ਉਹਨਾਂ ਦੇ ਉਤਲੇ ਜੀ ਆ, ਇੱਕ ਪੰਮਾ ਏ, ਇੱਕ ਉਹਨਾਂ ਦਾ ਕਾਲਾ ਏ, ਇੱਕ ਉਹਨਾਂ ਦਾ ਜਵਾਈ ਏ, ਸਾਡੇ ਉਹ ਸਾਨੂੰ ਆਖਦੇ ਧਮਕੀਆਂ ਦਿੰਦੇ ਨੇ। ਉਹ ਸਾਨੂੰ ਇਹ ਕਹਿੰਦੇ ਨੇ ਵੀ ਤੁਹਾਡੀ ਧੀ ਦਾ ਕੀ ਵਿਗੜ ਗਿਆ, ਕੀ ਹੋ ਗਿਆ ਤੁਹਾਨੂੰ, ਤੇ ਜੇ ਤੁਹਾਡੇ ਘਰ ਚ ਲੱਗ ਜੇ ਜਾਓ ਭੱਜ ਲਓ, ਤੁਸੀਂ ਕੀ ਕਰ ਲੋਗੇ ਸਾਡੇ ਲਈ?
ਉਹ ਪਿੰਡ ਦੇ ਰਹਿਣ ਵਾਲੇ ਆ?
ਹਾਂਜੀ, ਉਹ ਪਿੰਡ ਦੇ ਸਾਡੇ ਨਾਲ ਗਵਾਂਢੀ, ਨਾਲ ਸਾਡੇ ਘਰ, ਇੱਕ ਗੇਟ ਸਾਡਾ, ਇੱਕ ਪਾਸੇ ਉਹਨਾਂ ਦਾ ਗੇਟ ਆ।
ਇਸ ਸੰਬੰਧੀ ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਅਸੀਂ ਕੀਤੀ ਹੈ, ਸਾਡੀ ਸੁਣਾਈ ਨਹੀਂ ਹੋਈ। ਉਹ ਪੁਲਿਸ ਜਦੋਂ ਹਰਫ ਕੇ ਥਾਣੇ ਤੋਂ ਆਉਂਦੀ ਹੈ ਤੇ ਸਾਡੇ ਘਰ ਤੇ ਨਹੀਂ ਆਉਂਦੀ, ਉਹ ਪਿੱਛੋਂ ਵਾਪਸ ਹੋ ਜਾਂਦੀ ਹੈ। ਸਾਡੀ ਸੁਣਾਈ ਅੱਜ ਚੌਥਾ ਦਿਨ ਹੋ ਗਿਆ, ਸਾਡੇ ਬੱਚਾ ਰੋ ਰੋ ਕਮਲਾ ਹੋ ਗਿਆ। ਉਹ ਕਹਿੰਦੇ ਵੀ ਜੇ ਮੇਰੀ ਸੁਣਾਈ ਨਾ ਹੋਈ, ਵੀ ਅਸੀਂ ਰਾਜੀਨਾਮੇ ਨੂੰ ਵੀ ਗਏ ਸੀ ਵੀ ਜੇ ਉਹ ਮੂੰਹ ਕਾਲਾ ਕਰਦੇ ਨੇ ਤੇ ਮੈਂ ਬਖਸ਼ੂ ਉਹਨਾਂ ਨੂੰ ਮਾਫ ਕਰ ਦਾਂਗੀ। ਤੇ ਪਰ ਜਦੋਂ ਉਹਨਾਂ ਨੇ ਇਹ ਗੱਲ ਕਹੀ ਸਾਡਾ ਮੁੰਡਾ ਮੂੰਹ ਕਾਲੇ ਕੀਤੇ ਨਾਲ ਮਰ ਜਾਂਦਾ ਹੈ, ਤੇ ਉਹ ਕਹਿੰਦੀ ਵੀ ਜੇ ਮੇਰੀ ਇੱਜ਼ਤ ਰੋਲ ਦਿੱਤੀ ਤੇ ਜੇ ਮੈਂ ਮਰ ਗਈ ਤੇ ਮੈਂ ਤਾਂ ਸਾਰੇ ਜੀਆਂ ਦੇ ਨਾਂ ਲਿਖਾ ਕੇ ਮਰੂੰਗੀ।
ਕੋਈ ਧਮਕੀਆਂ ਵਗੈਰਾ ਵੀ ਦਿੱਤੀਆਂ ਨੇ?
ਹਾਂਜੀ, ਉਹਨਾਂ ਧਮਕੀ ਸਾਨੂੰ ਇਹ ਦਿੱਤੀ ਹੈ ਵੀ ਸਾਡਾ ਤੁਸੀਂ ਅਸੀਂ ਤੁਹਾਨੂੰ ਕੁਛ ਨਹੀਂ ਕਰ ਸਕਦੇ, ਤੁਸੀਂ ਸਾਡਾ ਜੇ ਤੁਹਾਡੇ ਨਾਲ ਇਹ ਗੱਲ ਹੋ ਗਈ ਤਾਂ ਕੀ ਹੋ ਗਿਆ, ਸਾਰਿਆਂ ਨਾਲ ਹੁੰਦੀ, ਪਰ ਸਾਨੂੰ ਇਸ ਗੱਲ ਦੀ ਸ਼ਰਮ ਮਹਿਸੂਸ ਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਵੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਇਹ ਪਤਾ ਲੱਗੇ ਵੀ ਹਾਂ ਕਿਸੇ ਦੇ ਘਰੇ ਘਰੋਂ ਆਪਾਂ ਬਾਹਰੋਂ ਆਪਾਂ ਘਰੇ ਆਉਂਦੇ ਵੀ ਇੱਜ਼ਤ ਬਚਾਉਣ ਵਾਸਤੇ, ਜੇ ਕੋਈ ਆਪਣੇ ਘਰੇ ਆਣ ਕੇ ਬੱਚੇ ਦੀ ਇੱਜ਼ਤ ਲੁੱਟੂ ਤਾਂ ਘਰੋਂ ਆਪਾਂ ਕਿੱਥੇ ਜਾ ਸਕਦੇ ਹਾਂ? ਤੁਸੀਂ ਇਹ ਦੱਸੋ। ਜੇ ਇਹ ਥੋੜਾ ਅੱਜ ਇਹ ਗਰੀਬ ਬੰਦੇ ਦੀ ਕੋਈ ਮਦਦ ਨਹੀਂ ਨਾ ਕਰ ਸਕਦਾ ਤੇ ਇਹ ਜੱਟਾਂ ਨੇ ਸਾਨੂੰ ਟਿਕਣ ਨਹੀਂ ਦੇਣਾ। ਹੋਈ ਪਰਮਾਤਮਾ ਬਿਮਾਰ ਵੀ ਅਸੀਂ ਸਾਡੀ ਮਿੰਨਤ ਕੀਤੀ ਜਾਵੇ, ਸਾਡੀ ਸੁਣਾਈ ਕੀਤੀ ਜਾਵੇ।
ਬੇਟਾ, ਕਿਹੜਾ ਪਿੰਡ ਆ ਤੁਹਾਡਾ ਤੇ ਕੀ ਗੱਲਬਾਤ ਹੋਈ ਤੁਹਾਡੀ?
ਮੇਰਾ ਪਿੰਡ ਮੁੱਠਿਆਂ ਵਾਲਾ ਹੈ। ਮੈਂ ਦੁਪਹਿਰ ਦਾ 2 ਵਜੇ ਦਾ ਟਾਈਮ ਸੀ, ਮੈਂ ਸੁੱਤੀ ਪਈ ਸੀ, ਸਾਡੇ ਘਰ ਕੋਈ ਵੀ ਨਹੀਂ ਹੈਗਾ ਸੀ ਤੇ ਉਹਨੇ ਜਸ਼ਨਪ੍ਰੀਤ ਮੁੰਡਾ ਉਹ ਮੇਰੇ ਨਾਲ ਹੱਥੀ ਪੱਲੀ ਪਿਆ, ਮੇਰੇ ਕੱਪੜੇ ਲਾਹੁਣ ਦੀ ਕੋਸ਼ਿਸ਼ ਕੀਤੀ, ਘੰਟਾ ਸਾਡੇ ਵਿੱਚ ਹੱਥ ਪਾਈ ਹੋਈ। ਤੇ ਮੈਂ ਜਦੋਂ ਗੇਟ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਮੈਨੂੰ ਬਾਰ-ਬਾਰ ਅੰਦਰ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਤੇ ਮੈਂ ਉਹਨੂੰ ਧੱਕਾ ਮਾਰ ਕੇ ਤੇ ਬੂਹਾ ਖੋਲ੍ਹ ਕੇ ਤੇ ਆਪਣੇ ਪਿੰਡ ਦੇ ਸਰਪੰਚ ਨੂੰ ਤੇ ਉਹਨਾਂ ਦੇ ਚਾਚੇ ਤਾਏ ਮੁੰਡਿਆਂ ਨੂੰ ਤੇ ਸਾਰੀ ਗੱਲ ਦੱਸੀ ਤੇ ਉਹਨਾਂ ਉਹ ਮੁੰਡੇ ਨੂੰ ਵੇਖ ਲਿਆ, ਸਾਰੀ ਗੱਲ ਹੋਈ।
ਕੌਣ ਸੀਗੇ ਉਹ ਮੁੰਡੇ?
ਉਹ ਸਾਡੇ ਪਿੰਡ ਦੇ ਸਰਪੰਚ ਤੇ ਉਹਨਾਂ ਚਾਚੇ ਤਾਏ ਦੇ ਮੁੰਡੇ ਸੀ। ਹਾਂਜੀ।
ਕੀ ਮੰਗ ਕੀ ਕਰਦੇ ਹੋ?
ਉਹ ਜੇ ਅਸੀਂ ਕਿਸੇ ਨੂੰ ਜੀ ਕਹਿੰਦੇ ਆ ਜੀ ਪੁਲਿਸ ਵਾਲਿਆਂ ਨੇ ਤੇ ਉਹ ਪੈਸੇ ਦੇ ਕੇ, ਰਿਸ਼ਵਤ ਦੇ ਕੇ ਤੇ ਉਹਨਾਂ ਨੂੰ ਜੀ ਉੱਥੇ ਮੋੜ ਦਿੰਦੇ ਵਾਪਸ ਜੀ।
ਤੁਸੀਂ ਪੁਲਿਸ ਤੱਕ ਪਹੁੰਚ ਕੀਤੀ ਹੈ?
ਹਾਂਜੀ ਜੀ, ਦੋ ਵਾਰ ਕੰਪਲੀਟ ਕੀਤੀ ਆ। ਪਿੰਡ ਤੱਕ ਪੁਲਿਸ ਆਉਣ ਨਹੀਂ ਦਿੰਦੀ ਆ, ਰਾਜੀਨਾਮੇ ਵਾਲੇ ਜੀ ਵਾਹੁਣ ਵਾਲੇ ਬੰਦੇ ਆ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਪਰਚਾ ਚਾਹੁੰਦੇ ਹਾਂ ਜੀ।
ਸਜ਼ਾ ਹੋਵੇ।
ਹਾਂਜੀ, ਮੈਨੂੰ ਇਨਸਾਫ ਮਿਲੇ।
ਮਸਲਾ ਜੋ SHO RFK ਤੋਂ ਇਸ ਦੇ ਬਾਰੇ ਦਰਿਆਫਤ ਕੀਤੀ ਹੈ, ਜਿਸ ਨੇ ਕਿਹਾ ਕਿ ਇੱਕ ਇਹਦੀ ਕੰਪਲੇਂਟ ਆਈ ਹੈ ਜੋ ਆਪਸ ਦੇ ਵਿੱਚ ਇਹ ਗੁਆਂਢੀ ਨੇ ਦੋਨੋਂ, ਤੇ ਜਿਹੜੀ ਦੂਜੀ ਧਿਰ ਤੋਂ ਵੀ ਇਹਦੀ ਪ੍ਰੀਲਿਮਿਨਰੀ ਇਨਕੁਆਇਰੀ ਕਰ ਰਹੇ ਹਾਂ, ਇਨਕੁਆਇਰੀ ਕਰਕੇ ਜਲਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।